ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਤੇ ਮੇਰੇ ਨਾਲ ਅੱਜ ਬੈਠੇ ਆ ਜੀ ਪਿਰਥੀਪਾਲ ਸਿੰਘ ਢੱਕਣ।
ਢੱਕਣ।
ਠੀਕ ਹੈ ਜੀ। ਤੇ ਅਮਰ ਸਿੰਘ Chamkila ਅਮਰਜੋਤ ਦੇ ਨਾਲ ਸਭ ਤੋਂ ਜ਼ਿਆਦਾ ਸਮਾਂ ਕੰਮ ਕਰਨ ਵਾਲੇ ਜਿਹੜੇ ਆ ਸਟੇਜ ਸੈਕਟਰੀ ਪਿਰਥੀਪਾਲ ਸਿੰਘ ਢੱਕਣ ਸੀਗੇ।
ਹਾਂਜੀ।
ਠੀਕ ਹੈ ਜੀ, ਜ਼ਿਆਦਾ ਸਮਾਂ ਜੇ ਆਪਾਂ ਇੱਦਾਂ ਵੀ ਕਹਿ ਲਈਏ ਵੀ ਜਿੰਨੀ ਕੁ ਉਹਨਾਂ ਦੀ ਲਾਈਫ ਸੀਗੀ, ਜ਼ਿੰਦਗੀ ਸੀਗੀ, ਸਟਾਰਟਿੰਗ ਤੋਂ ਐਂਡ ਤਾਈਂ ਤਕਰੀਬਨ ਤੁਹਾਡੇ ਨਾਲ ਹੀ ਉਹਨਾਂ ਦੀ ਗੁਜ਼ਰੀ ਹੈ ਜੀ। ਠੀਕ ਹੈ ਜੀ। ਤੇ ਸਾਰਾ ਸਮਾਂ ਨਾਲ ਰਹੇ ਆ। ਤੇ ਅੱਜ ਆਪਾਂ ਗੱਲਾਂ ਥੋੜ੍ਹੀਆਂ ਇੱਦਾਂ ਦੀਆਂ ਕਰਨੀਆਂ ਉਹਨਾਂ ਦੀਆਂ, ਬਿਲਕੁਲ ਜਿਹੜੀਆਂ ਲੋਕਾਂ ਤੋਂ ਥੋੜ੍ਹੀਆਂ ਵਾਂਝੀਆਂ ਰਹੀਆਂ ਆ ਤੇ ਨਹੀਂ ਕਿਸੇ ਨੂੰ ਪਤਾ ਉਹਨਾਂ ਦੀ ਡੈਥ ਬਾਰੇ, ਉਹਨਾਂ ਦੇ ਪ੍ਰੋਗਰਾਮਾਂ ਬਾਰੇ ਤੇ ਕੀ ਕੀ ਮੁਸ਼ਕਲਾਂ ਉਹਨਾਂ ਨੂੰ ਇੰਡੀਆ ਦੇ ਵਿੱਚ ਜਾਂ ਉਹਨਾਂ ਨੂੰ ਕਨੇਡਾ ਦੇ ਵਿੱਚ ਜਾਂ ਬਹਿਰੀਨ ਜਾਂ ਦੁਬਈ, ਕਿਉਂ ਤੁਸੀਂ ਬਹਿਰੀਨ, ਦੁਬਈ ਜਿਹੜੇ ਬਾਹਰਲੇ ਟੂਰ ਤਕਰੀਬਨ ਤੁਹਾਡੇ ਨਾਲ ਹੀ ਲੱਗੇ, ਹੋਰ ਕੋਈ ਨਹੀਂ ਉਹਨਾਂ ਦੇ ਨਾਲ ਗਿਆ?
ਨਹੀਂ, ਮੇਰੇ ਨਾਲ ਦੋ ਹੀ ਲੱਗੇ ਆ, ਅਮਰੀਕਾ, ਕੈਨੇਡਾ ਬਸ।
ਅੱਛਾ ਜੀ, ਬਹਿਰੀਨ ਤੇ ਇੱਧਰ?
ਨਹੀਂ, ਮੈਂ ਨਹੀਂ।
ਹੈ ਨਹੀਂ ਗਿਆ ਨਹੀਂ।
ਉਦੋਂ ਮੇਰਾ ਪਾਸਪੋਰਟ ਨਹੀਂ ਬਣਿਆ।
ਅੱਛਾ ਜੀ, ਠੀਕ ਹੈ, ਉਹ ਇਕੱਲੇ ਗਏ ਸੀ ਫਿਰ ਨਾ ਉਦੋਂ?
ਹਾਂ।
ਠੀਕ ਹੈ ਜੀ। ਤੇ ਜਦੋਂ ਫਿਰ ਆਪਾਂ ਹੁਣ ਗੱਲ ਕਰੀਏ ਤਾਂ ਕਿਹੜੇ ਸੰਨ ਦੇ ਵਿੱਚ ਇਹ ਅਮਰਜੋਤ ਨਾਲ ਮੇਰੇ ਖਿਆਲ ਮੈਰਿਜ 83 ਚ ਹੋਈ, ਉਦੋਂ ਤੁਸੀਂ ਆਏ ਨਾਲ ਜਾਂ ਉਸ ਤੋਂ ਪਹਿਲਾਂ ਵੀ ਸੀਗੇ?
ਨਾ, ਪਹਿਲਾਂ, ਜਦੋਂ ਸੋਨੀਆ ਗਾਉਂਦੀ ਸੀ, ਸੁਰਿੰਦਰ ਸੋਨੀਆ। ਅੱਛਾ। ਜਦੋਂ ਉਹਨੇ ਸਟਾਰਟ ਕੀਤੇ ਆ, ਗਾਉਣਾ ਸ਼ੁਰੂ ਕੀਤਾ।
ਸੁਰਿੰਦਰ ਸੋਨੀਆ ਦੇ ਨਾਲ ਜਦੋਂ ਸ਼ੁਰੂ ਕੀਤਾ।
ਹਾਂ, ਉਹ ਜਿਹੜਾ ਉਹਦਾ ਘਰ ਵਾਲਾ ਸੀ, ਕਸ਼ਮੀਰੀ ਲਾਲ।
80, 81 ਦੇ ਵਿੱਚ। ਕਸ਼ਮੀਰੀ ਲਾਲ, ਹਾਂਜੀ।
ਸੋਨੀਆ ਦਾ ਘਰ ਵਾਲਾ।
ਹਾਂਜੀ।
ਉਹ ਮੇਰਾ ਬੜਾ ਪੁਰਾਣਾ ਯਾਰ ਸੀ ਮੇਰਾ।
ਮਿੱਤਰ ਸੀਗੇ।
ਪਹਿਲਾ ਸੰਨ 65 ਦਾ।
ਅੱਛਾ ਜੀ।
ਹਮ ਪਹਿਲਾ ਸੀ।
ਠੀਕ ਹੈ ਜੀ।
ਤੇ ਉਹਦਾ ਮੈਂ ਉਦੋਂ ਸਦੀਕ ਨਾਲ ਕੰਮ ਕਰਦਾ ਸੀ।
ਅੱਛਾ, ਪਹਿਲਾਂ ਮੁਹੰਮਦ ਸਦੀਕ ਨਾਲ ਤੁਸੀਂ ਕੰਮ ਕਰਦੇ ਸੀਗੇ?
ਜਦੋਂ ਇਹਨੇ ਗਾਉਣਾ ਸ਼ੁਰੂ ਕੀਤਾ, ਹਾਂਜੀ। ਮੈਂ ਉਹਦੇ ਨਾਲ ਕੰਮ ਕਰਦਾ ਸੀ।
ਅੱਛਾ ਜੀ।
ਉਹਨੇ ਉੱਥੋਂ ਮੈਨੂੰ ਪੱਟਿਆ ਫਿਰ।
ਮੁਹੰਮਦ ਸਦੀਕ ਨਾਲੋਂ ਪੱਟ ਕੇ?
ਪੱਟ ਕੇ।
ਤੇ
ਇਹ ਕਸ਼ਮੀਰੀ ਲਾਲ ਨੇ ਪੱਟਿਆ ਮੈਨੂੰ। ਅੱਛਾ ਜੀ। ਕਹਿੰਦਾ ਮੁੰਡਾ ਨਵਾਂ।
ਅੱਛਾ ਜੀ।
ਇਹਨੂੰ ਸਮਝ ਨਹੀਂ, ਤੁਸੀਂ ਪੁਰਾਣੇ ਬੰਦੇ ਹੋ। ਹਾਂਜੀ। ਤੇ ਤੂੰ ਸਟੇਜ ਸਾਂਭ ਆ ਕੇ।
ਕਿਉਂਕਿ ਉਦੋਂ ਦੇਖਿਆ ਕਾਫੀ ਤੁਸੀਂ ਲੋਕਾਂ ਨੂੰ ਹਸਾਉਂਦੇ ਵੀ ਬਹੁਤ ਸੀਗੇ ਤੇ ਕਾਫੀ ਮੋਹਰੀ ਵੀ ਸੀਗੇ। ਆਮ ਸਾਰੀਆਂ ਸਟੇਜਾਂ ਦੇ ਉੱਤੇ ਤੁਸੀਂ ਦੇਖਣ ਨੂੰ ਮਿਲਦੇ ਸੀ।
ਸਾਡਾ ਨਾਮ ਬੜਾ ਸੀ, ਬੰਬੇ ਜਾਂਦੇ ਆ ਸੀ ਉਹਨਾਂ ਕੋਲ।
ਹਾਂਜੀ।
ਵਿਸਾਖੀ ਦੇ ਮੇਲੇ ਤੇ।
ਅੱਛਾ ਜੀ।
ਬੜਾ ਪਪੂਲਰ ਨਾਂ ਸੀ, ਹਾਂਜੀ। ਵਰਲਡ ਫੇਮਸ ਹੋ ਗਿਆ ਸੀ ਉਹ ਉਸ ਵੇਲੇ।
ਅੱਛਾ ਜੀ।
ਸਾਰੀਆਂ ਅਖਬਾਰਾਂ ਉੱਥੋਂ ਦੀਆਂ।
ਹਾਂਜੀ।
ਉਰਦੂ, ਹਿੰਦੀ, ਸਾਰੀਆਂ ਅਖਬਾਰਾਂ 'ਚ ਆਉਂਦਾ ਸੀ ਸਾਡਾ ਵੀ ਵਰਲਡ ਫੇਮਸ ਮੱਖਣ ਢੱਕਣ ਆ ਰਿਹਾ।
ਕਿਉਂਕਿ ਬਹੁਤ ਪੁਰਾਣੇ ਅਖਾੜਿਆਂ ਦੇ ਵਿੱਚ ਹੁਣ ਵੀ ਮੇਰੇ ਕੋਲ ਹੈਗੇ ਵੀ ਆ, ਦਿਖਾਵਾਂਗੇ ਵੀ। ਤੇ ਤੁਹਾਡੇ ਅਲੱਗ-ਅਲੱਗ ਰੂਪ ਜਿਹੜੇ ਆ, ਐਮ ਸ਼ੇਪ ਵੀ ਕਰ ਲੈਂਦੇ ਸੀ, ਮੁੱਛਾਂ ਵੀ ਰੱਖ ਲੈਂਦੇ ਸੀ ਨਾ, ਅਲੱਗ-ਅਲੱਗ ਤੁਹਾਡੇ ਕਈ ਰੂਪ ਆ ਤੁਹਾਡੇ ਜਿਹੜੇ ਅਖਾੜਿਆਂ ਦੇ ਵਿੱਚ ਪੇਸ਼
ਕਈ ਰੂਪ। ਪਹਿਲਾਂ ਪੱਗ ਵੀ ਬੰਨ੍ਹਦਾ ਸੀ ਸੋਨੀਆ ਨਾਲ।
ਅੱਛਾ, ਸੋਨੀਆ ਨਾਲ ਪਹਿਲਾਂ ਪੱਗ ਬੰਨ੍ਹ ਕੇ ਜਾਂਦੇ ਰਹੇ ਆ।
ਪੱਗ ਬੰਨ੍ਹ ਕੇ, ਹਾਂ। ਪੱਗ ਬੰਨ੍ਹ ਕੇ ਜਾਂਦੇ ਨੇ।
ਠੀਕ ਆ ਜੀ, ਠੀਕ ਆ। ਤੇ ਆਪਾਂ ਫਿਰ ਜੇ ਗੱਲ ਕਰੀਏ ਇਹਨਾਂ ਦੀ, ਅਮਰਜੋਤ ਚਮਕੀਲੇ ਦੇ ਅਖਾੜਿਆਂ ਦੀ, ਫਿਰ ਜਦੋਂ ਤੁਸੀਂ ਇਹ 87 ਦੇ ਵਿੱਚ ਤੁਸੀਂ ਜਾਂਦੇ ਆ ਕਨੇਡਾ, ਕਨੇਡਾ ਦਾ ਵੀਜ਼ਾ ਮਿਲਿਆ ਸੀਗਾ ਨਾ ਪਹਿਲਾਂ?
ਕੈਨੇਡਾ ਦਾ ਵੀਜ਼ਾ।
ਕਨੇਡਾ ਦਾ ਵੀਜ਼ਾ ਮਿਲਿਆ ਸੀ, ਕਨੇਡਾ ਜਾਂਦੇ ਤੇ ਕਨੇਡਾ ਪਹਿਲਾਂ ਤੁਸੀਂ ਟੋਰਾਂਟੋ ਗਏ ਸੀਗੇ?
ਹਾਂ, ਟੋਰਾਂਟੋ ਗਏ।
ਟੋਰਾਂਟੋ ਗਏ ਸੀਗੇ।
ਟੋਰਾਂਟੋ ਉਤਰ ਕੇ ਏਅਰਪੋਰਟ ਤੋਂ।
ਹਾਂਜੀ।
ਫਿਰ ਅਸੀਂ ਗਏ ਮਿਸੀਸਾਗਾ।
ਅੱਛਾ ਜੀ।
ਉਹ ਛੋਟੇ ਜਿਹੇ ਕਸਬੇ ਹੁੰਦੇ ਉੱਥੇ।
ਅੱਛਾ ਜੀ।
ਤੇ
ਉੱਥੇ ਤੁਹਾਡਾ ਹਾਲ ਦੇ ਵਿੱਚ ਪ੍ਰੋਗਰਾਮ ਬੁੱਕ ਸੀ?
ਨਹੀਂ, ਹਾਲ ਨਹੀਂ ਉਦੋਂ।
ਅੱਛਾ।
ਜਾਂਦਿਆਂ ਸਾਨੂੰ ਉਹਨਾਂ ਨੇ ਆਪਣੇ ਘਰ ਲੈ ਕੇ ਗਏ ਸੀ।
ਅੱਛਾ, ਘਰ ਲੈ ਕੇ ਗਏ ਪਹਿਲਾਂ ਤੁਸੀਂ?
ਹਾਂ।
ਟੋਰਾਂਟੋ ਉਤਰ ਕੇ ਉਹਨਾਂ ਦੇ ਘਰ ਗਏ ਆ ਜਿਹੜੇ ਪ੍ਰਮੋਟਰ ਸੀਗੇ।
ਘਰੇ 2-3 ਦਿਨ ਉੱਥੇ ਆਰਾਮ ਕੀਤਾ ਅਸੀਂ।
ਅੱਛਾ ਜੀ।
ਫਿਰ ਸ਼ੋਅ ਕੀਤਾ ਸੈਟਰਡੇ ਸੰਡੇ।
ਮਤਲਬ ਤੁਸੀਂ ਵੀਕ ਡੇ 'ਚ ਚਲੇ ਗਏ ਆ ਤਾਂ ਵੀਕਐਂਡ ਤੇ ਤੁਹਾਡਾ ਪ੍ਰੋਗਰਾਮ ਸੀਗਾ।
ਹਾਂ।
ਤੇ ਘਰੇ ਰਹੇ, ਰੈਸਟ ਕੀਤੀ।
ਹਾਂ।
ਤੇ ਫਿਰ ਟੋਰਾਂਟੋ ਸ਼ੋਅ ਸੀ ਪਹਿਲਾਂ ਤੁਹਾਡਾ?
ਹਾਂ, ਪਹਿਲਾਂ ਟੋਰਾਂਟੋ।
ਪਹਿਲਾਂ ਟੋਰਾਂਟੋ ਸੀਗਾ। ਤੇ ਟੋਰਾਂਟੋ ਤੋਂ ਫਿਰ ਤੁਸੀਂ ਵੈਨਕੂਵਰ ਸ਼ੋਅ ਲਾਉਣ ਪਹਿਲਾਂ ਗਏ ਆ ਜਾਂ ਅਮਰੀਕਾ ਗਏ ਸੀ ਪਹਿਲਾਂ?
ਉਹ ਵੇਖੋ ਜੀ, ਜਿੰਨੇ ਟੋਰਾਂਟੋ ਦੇ
ਕਿਉਂਕਿ ਉਹ ਵੀ ਫਲਾਈਟ ਵਿੱਚ ਹੀ ਜਾਣਾ ਪੈਂਦਾ, ਵੈਨਕੂਵਰ ਵੀ ਦੂਰ ਆ ਉੱਥੋਂ ਟੋਰਾਂਟੋ ਤੋਂ।
5 ਘੰਟੇ ਦਾ ਫਰਕ ਹੈ ਟਾਈਮ ਦਾ।
ਹਾਂਜੀ।
ਟੋਰਾਂਟੋ ਤੋਂ ਵੈਨਕੂਵਰ ਦਾ 5 ਘੰਟੇ ਦਾ ਟਾਈਮ ਦਾ ਫਰਕ ਹੈ ਤੇ ਕੈਨੇਡਾ ਦੇ।
ਹਾਂਜੀ, ਤੁਸੀਂ ਪਹਿਲਾਂ ਕੈਨੇਡਾ ਦੇ ਸ਼ੋਅ ਲਾਏ ਜਾਂ ਅਮਰੀਕਾ ਦਾ ਵੀ ਵਿੱਚ ਲਾ ਕੇ ਫਿਰ ਕੈਨੇਡਾ ਲਾਇਆ ਦੁਬਾਰਾ?
ਮੈਂ ਦੱਸਦਾ।
ਹਾਂਜੀ।
ਇੱਥੋਂ ਕੈਨੇਡਾ ਦੇ ਸ਼ੋਅ ਲਾਏ। ਹਾਂਜੀ। 15 ਕਿ 16 ਸ਼ੋਅ ਲਾਏ ਅਸੀਂ।
ਅੱਛਾ ਜੀ।
ਫਿਰ ਉੱਥੋਂ ਹੀ ਵੀਜ਼ਾ ਲਿਆ।
ਉੱਥੋਂ ਟੋਰਾਂਟੋ ਤੋਂ ਤੁਹਾਡਾ ਵੀਜ਼ਾ ਲੱਗਾ ਹੈ ਜਿਹੜਾ ਮਿਡਲ ਦੇ ਵਿੱਚ ਤਕਰੀਬਨ 15 ਕੁ ਦਿਨ ਲੰਘਿਆ ਤੇ ਤੁਹਾਡਾ ਵੀਜ਼ਾ ਜਿਹੜਾ ਅਮਰੀਕਾ ਦਾ ਟੋਰਾਂਟੋ ਤੋਂ ਹੀ ਲੱਗਦਾ।
ਲੱਗਦਾ।
ਤੇ ਫਿਰ ਤੁਸੀਂ ਉਹਦੇ ਨਾਲ ਪੈਂਦਾ ਨਿਊਯਾਰਕ।
ਫਿਰ ਸਿੱਧਾ ਨਿਊਯਾਰਕ ਗਏ।
ਨਿਊਯਾਰਕ ਗਏ ਕਿਉਂਕਿ ਨੇੜੇ ਉੱਥੋਂ ਟੋਰਾਂਟੋ ਤੋਂ ਵੀਜ਼ਾ ਲਿਆ, ਕ੍ਰਾਸ ਕਰਕੇ ਤੁਸੀਂ ਨਿਊਯਾਰਕ ਚਲੇ ਗਏ ਆ।
ਹਾਂ।
ਤੇ ਨਿਊਯਾਰਕ ਸ਼ੋਅ ਲਾ ਕੇ ਫਿਰ ਕੈਲੀਫੋਰਨੀਆ ਜਾ ਕੇ ਵੀ ਸ਼ੋਅ ਲਾਇਆ ਸੀ?
ਕੈਲੀਫੋਰਨੀਆ ਵੀ ਲਾਇਆ, ਯਾਨੀ ਕਿ ਸਾਰੇ ਪਾਸੇ ਲਾਇਆ।
ਕਿਉਂਕਿ ਉੱਥੇ ਤੁਹਾਨੂੰ ਇਹਨੀ ਐਂਟਰੀ ਇੱਕ ਦਿਨ ਦੀ ਦਿੱਤੀ ਸੀਗੀ ਅਮਰੀਕਾ ਦੀ ਜਿਹੜੀ।
ਐਂਟਰੀ ਇੱਕ ਦਿਨ।
ਇੱਕ ਦਿਨ ਦੀ ਐਂਟਰੀ ਆ, ਮੇਰੇ ਕੋਲ ਪਾਸਪੋਰਟ ਹੈ, ਉਹਦੀ ਵੀਡੀਓ ਵੀ ਆਪਾਂ ਤੁਹਾਨੂੰ ਸਾਰੀ ਟਰੈਵਲ ਹਿਸਟਰੀ ਹਾਂ, ਤੁਹਾਡੇ ਪਾਸਪੋਰਟ ਤੇ ਵੀ ਤਾਂ ਉਹੀ ਸਟੈਂਪਾਂ ਹੋ ਗਈਆਂ ਜਿਹੜੀਆਂ ਚਮਕੀਲੇ ਉਹਨਾਂ ਦੇ ਆ।
ਹੈਗਾ, ਮੇਰੇ ਕੋਲ ਪਾਸਪੋਰਟ ਹੈ। ਐਂਟਰੀ ਇੱਕ ਦਿਨ ਦੀ।
ਤੇ ਹਾਂਜੀ, ਇੱਕ ਦਿਨ ਦੀ ਐਂਟਰੀ ਮਿਲੀ ਸੀਗੀ ਤਾਂ ਮੈਂ ਸੋਚਦਾ ਸੀਗਾ ਇੱਕ ਸ਼ੋਅ ਲਾ ਕੇ ਤੁਸੀਂ ਵਾਪਸ ਆ ਗਏ ਆ।
ਉਹ ਪ੍ਰਮੋਟਰਾਂ ਨੇ ਪਤਾ ਨਹੀਂ ਕੀ ਹੋਇਆ।
ਉਹ ਵਧਾ ਲੈਂਦੇ ਹੁੰਦੇ ਸੀਗੇ, ਮਤਲਬ ਉਹਨੀ ਸ਼ੋਅ ਦਿਖਾ ਦੇਣੇ ਆ ਉਹਨਾਂ ਨੂੰ।
ਚਲੋ। ਉੱਥੇ ਅਸੀਂ ਉੱਥੇ ਵੀ 15-20 ਦਿਨ ਰਹੇ ਅਸੀਂ।
ਕਲੀਅਰੈਂਸ ਲੈ ਲੈਂਦੇ। ਮਤਲਬ ਅੱਧੇ ਸ਼ੋਅ ਕੈਨੇਡਾ 'ਚ, ਅੱਧੇ ਫਿਰ ਤੁਹਾਡੇ ਅਮਰੀਕਾ ਦੇ ਵਿੱਚ ਲੱਗੇ।
ਅੱਧੇ ਅਮਰੀਕਾ 'ਚ ਕੀਤੇ।
ਕਿਉਂਕਿ ਅਮਰੀਕਾ ਦੀ ਵੀਡੀਓ ਘੱਟ ਮੈਨੂੰ ਲੱਗਦਾ ਵੀ ਜਾਂ ਤਾਂ ਬਣੀ ਨਹੀਂ, ਘੱਟ ਵੀਡੀਓ ਆਈਆਂ ਅਮਰੀਕਾ ਦੀਆਂ, ਕੈਨੇਡਾ ਵਾਲੇ ਸ਼ੋਆਂ ਦੀਆਂ ਵੀਡੀਓ ਹੈਗੀਆਂ।
ਅਮਰੀਕਾ ਦੀ ਵੈਸੇ ਬਣਾਈਆਂ ਵੀ ਹਨ ਫਾਰਮ ਹਾਊਸ।
ਬਣੀਆਂ ਸੀਗੀਆਂ।
ਫਾਰਮ ਹਾਊਸ ਤੇ ਅਸੀਂ ਜਾਂਦੇ ਰਹੇ ਹਾਂ ਜ਼ਿਆਦਾ।
ਅੱਛਾ, ਫਾਰਮ ਹਾਊਸ ਦੇ ਉੱਤੇ ਲੋਕਾਂ ਦੇ ਪ੍ਰਾਈਵੇਟ ਪ੍ਰੋਗਰਾਮ ਲਾਏ ਆ।
ਮਹਿਫਲ ਪ੍ਰੋਗਰਾਮ ਲਾਏ ਆ।
ਅੱਛਾ ਜੀ।
ਉੱਥੇ ਬਣੀਆਂ, ਹੋਰ ਵੀ ਬਣੀਆਂ, ਪਰ ਨਹੀਂ ਆਈਆਂ।
ਹੋਣਗੀਆਂ, ਚਲੋ ਜੇ ਕਿਸੇ ਕੋਲ ਵੀ ਅਮਰੀਕਾ ਦੇ ਵਿੱਚ ਜਿਹੜੇ ਕਿਸੇ ਦੇ ਸ਼ੋਅ ਲੱਗੇ ਆ, ਕਿਸੇ ਕੋਲ ਵੀਡੀਓ ਹੋਵੇ ਤਾਂ ਜ਼ਰੂਰ ਪਹੁੰਚ ਕਰੇ ਜਾਂ ਉਹਨੂੰ ਯੂਟਿਊਬ ਤੇ ਪਾ ਦੇਵੇ, ਵਧੀਆ ਗੱਲ ਆ।
ਹਾਂ।
ਅੱਛਾ, ਹੁਣ ਕਹਾਣੀ ਆਪਾਂ ਇਹਨਾਂ ਦੀ ਡੈਥ ਵੱਲ ਨੂੰ ਥੋੜ੍ਹਾ ਜਿਹਾ ਜਾਂਦੇ ਆ ਤਾਂ ਇਹ ਕਿੱਥੋਂ ਸ਼ੁਰੂ ਹੁੰਦੀ ਇਹਨਾਂ ਦੀ? ਕਿਉਂਕਿ ਤੁਸੀਂ ਸੋਨੀਆ ਦੇ ਨਾਲ ਵੀ ਪਹਿਲਾਂ ਤਾਂ ਕੋਈ ਇਦਾਂ ਦੀ ਖਤਰੇ ਵਾਲੀ ਕੋਈ ਗੱਲ ਨਹੀਂ ਸੀ। ਕਿਉਂਕਿ ਕਲਾਕਾਰ ਜਿਹੜੇ ਹੁੰਦੇ ਆ, ਇੱਕ ਇੰਜੋਏ ਕਰਨ ਲਈ ਜਾਂ ਲੋਕਾਂ ਨੂੰ ਹਸਾਉਣ ਲਈ ਹੁੰਦੇ ਆ, ਆਪ ਭਾਵੇਂ ਉਹ ਘਰ ਜਿੱਦਾਂ ਵੀ ਹੋਣ ਮਰਜ਼ੀ, ਇਹ ਹੁੰਦੇ ਲੋਕਾਂ ਲਈ ਖੁਸ਼ ਕਰਨੇ ਨੂੰ। ਕਿਉਂਕਿ ਇਹਨਾਂ ਨੂੰ ਮਾਰਨਾ ਤਾਂ ਨਹੀਂ ਚਾਹੀਦਾ ਸੀਗਾ, ਮਾਰਨ ਦੀ ਲੋੜ ਨਹੀਂ, ਕਿਉਂਕਿ ਪਹਿਲਾਂ ਤੋਂ ਦੁਨੀਆ ਦੇ ਵਿੱਚ ਇਹ ਚੱਲੇ ਆਉਂਦੇ ਆ ਲੋਕਾਂ ਨੂੰ ਖੁਸ਼ ਕਰਨ ਲਈ ਕਲਾਕਾਰ, ਜਾਂ ਲਾ ਲਓ ਪਿੰਡਾਂ ਦੇ ਵਿੱਚ ਪ੍ਰੋਗਰਾਮ ਇਦਾਂ ਦੇ ਹੁੰਦੇ ਸੀ ਜੋ ਲੋਕਾਂ ਨੂੰ ਹਸਾਉਂਦੇ ਹੁੰਦੇ, ਚੱਲਦੇ ਆਉਂਦੇ ਆ, ਇਹਨਾਂ ਨੂੰ ਮਾਰਨ ਦੀ ਲੋੜ ਨਹੀਂ ਹੁੰਦੀ।
ਖੁਸ਼ੀ ਮੰਗਦੇ
ਮਾਰਨਾ ਨਹੀਂ ਚਾਹੀਦਾ, ਖੁਸ਼ੀ ਮੰਗਦੇ ਕਲਾਕਾਰ ਤੇ ਲੋਕਾਂ ਨੂੰ ਖੁਸ਼ ਕਰਦੇ ਆ। ਤੇ ਇਹ ਪਹਿਲਾਂ ਤੋਂ ਰੀਤ ਤੁਰੀ ਆਉਂਦੀ ਇਦਾਂ ਹੀ ਕਿ ਹੁਣ ਚਲੋ ਉਹ ਸਮਾਂ ਮਾੜਾ ਭਿਆਨਕ ਟਾਈਮ ਆ ਗਿਆ।
ਹਾਂਜੀ।
ਤੇ ਉਹਨਾਂ ਨੂੰ ਮਾਰ ਦਿੱਤਾ ਗਿਆ। ਤੇ ਇਸ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਆ ਫਿਰ ਪਹਿਲਾਂ ਸੋਨੀਆ ਦੇ ਟਾਈਮ ਤੇ ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ ਸੀਗੀ ਜੀ। ਉਸ ਤੋਂ ਬਾਅਦ ਅਮਰਜੋਤ ਨਾਲ ਵਿਆਹ ਹੋ ਗਿਆ, ਫਿਰ ਵੀ ਠੀਕ ਰਿਹਾ।
ਠੀਕ ਰਿਹਾ ਫਿਰ।
ਫਿਰ ਵੀ ਠੀਕ ਰਿਹਾ, ਕੋਈ ਗੱਲਬਾਤ ਨਹੀਂ ਸੀ। ਇਹ ਫਿਰ ਕਿੱਥੋਂ ਸਟਾਰਟਿੰਗ ਹੁੰਦੀ ਇਹਨਾਂ ਦੀ, ਕੈਨੇਡਾ ਜਾਂਦਿਆਂ ਦੀ ਜਾਂ ਇੰਡੀਆ ਦੇ ਵਿੱਚੋਂ ਸਟਾਰਟਿੰਗ ਹੋ ਗਈ ਜੀ ਵੀ?
ਨਹੀਂ, ਨਹੀਂ।
ਧਮਕੀਆਂ ਦੀ ਜਾਂ ਚਿੱਠੀਆਂ ਦੀ?
ਕੈਨੇਡਾ ਤੇ ਅਸੀਂ ਬੜਾ ਬਾਅਦ ਚ ਗਏ ਆਂ। ਇਹ ਤਾਂ ਸਾਲ ਪਹਿਲਾਂ ਹੀ ਰੌਲਾ ਪਿਆ ਸੀ।
ਸਾਲ ਪਹਿਲਾਂ ਹੀ ਤੁਹਾਨੂੰ ਜਿਹੜਾ ਅੰਮ੍ਰਿਤਸਰ ਜਦੋਂ ਜਾਂਦੇ ਆ।
ਨਹੀਂ, ਸਾਨੂੰ ਨਹੀਂ ਕੋਈ ਕਹਿੰਦੇ ਹੁੰਦੇ।
ਅੱਛਾ ਜੀ।
ਇਹ ਹੈ ਵੀ ਉਹ ਪਤਾ ਲੱਗਦਾ ਸੀ ਵੀ ਭਾਈ ਇੱਕ ਉਹ ਕਹਿੰਦੇ ਆ ਕੋਈ, ਜਿਵੇਂ ਕੋਈ ਬੰਦਾ ਆ ਗਿਆ ਉਹਨਾਂ ਦਾ, ਹਾਂਜੀ, ਜਾਂ ਹੋਰ ਝੂਠੀ ਆ ਜਾਂਦਾ ਸੀ ਕੋਈ। ਹਾਂਜੀ। ਉਸ ਵੇਲੇ ਕਈ ਨਕਲੀ ਵੀ ਖਾੜਕੂ ਬਣੇ ਹੋਏ ਸੀ।
ਹਾਂ ਜੀ, ਉਹ ਵੀ ਤਾਂ ਪੈਸੇ ਖੋਹਣ ਵਾਲੇ ਵੀ ਹੁੰਦੇ ਸੀ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪੈਸੇ ਅੱਛਾ ਜੀ।
ਸਾਡੇ ਕੋਲ ਵੀ ਇੱਕ ਬੰਦਾ ਆਉਂਦਾ ਰਿਹਾ। ਪੰਡਤ ਸੀ ਮੋਗੇ ਦਾ।
ਅੱਛਾ ਜੀ।
ਤੇ ਉਹ ਐਵੇਂ ਸੀ ਬੰਦਾ। ਅੱਛਾ। ਉਹਨੇ ਕਹਿਣਾ ਮੈਨੂੰ ਬਾਬਾ ਜੀ ਨੇ ਭੇਜਿਆ, ਛੇਤੀ ਕਰੋ।
ਪੈਸੇ ਲੈ ਕੇ ਆਓ, ਪੈਸੇ
ਦੇ ਦਿਓ, 2000, ਦੇ ਦਿਓ 2000 ਜਲਦੀ, ਉਹ ਬੁੱਕਲ ਮਾਰੀ ਹੁੰਦੀ ਸੀ।
ਅੱਛਾ ਜੀ।
ਇਹ ਤਾਂ ਠੱਗ ਵੀ ਸੀਗੇ ਉਦੋਂ।
ਠੱਗ ਵੀ ਸੀਗੇ, ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਤੇ
ਬਹੁਤ ਲੋਕਾਂ ਨੂੰ ਠੱਗਿਆ ਵੀ ਗਿਆ ਉਸ ਟਾਈਮ।
ਇਹਨਾਂ ਨਹੀਂ, ਸਾਨੂੰ ਕਿਸੇ ਨੇ ਡਾਇਰੈਕਟ ਆ ਕੇ ਨਹੀਂ ਸੀ ਕਿਹਾ ਵੀ ਤੁਸੀਂ ਗਾਣੇ ਬੰਦ ਕਰ।
ਪ੍ਰੋਗਰਾਮ ਬੰਦ ਕਰ ਦਿਓ। ਸਿੱਧਾ ਸਿੱਧਾ ਨਹੀਂ ਕੋਈ ਵੀ ਤੁਹਾਡੇ ਦਫ਼ਤਰ ਪਹੁੰਚਾ, ਜਿਹੜੇ ਆਮ ਲੋਕ ਇੱਥੇ ਪਿੰਡਾਂ ਵਿੱਚ ਘੁੰਮਣ ਵਾਲੇ ਸੀਗੇ, ਇਹੀ ਪਹੁੰਚ ਕਰਦੇ ਸੀ।
ਇੱਕ ਵਾਰੀ ਲਿਬੜੇ, ਅੱਛਾ ਜੀ। ਲਿਬੜਾ ਪਿੰਡ ਰੋਡ ਦੇ ਉੱਤੇ ਹੀ ਹੈ। ਹਾਂਜੀ। ਦਿੱਲੀ ਨੂੰ ਜਾਂਦੇ ਆ।
ਅੱਛਾ ਜੀ।
ਰੋਡ ਦੇ ਉੱਤੇ ਸਕੂਲ ਹੈ ਬਾਹਰ। ਹਾਂਜੀ। ਜੀਟੀ ਰੋਡ ਦੇ ਉੱਤੇ। ਉੱਥੇ ਸਾਡਾ ਅਖਾੜਾ ਲੱਗਾ ਸੀ।
ਅੱਛਾ ਜੀ।
ਅਖਾੜੇ ਲੱਗੇ ਤੇ ਬੱਸ ਖੜ੍ਹ ਗਈ।
ਅੱਛਾ ਜੀ।
ਬੱਸ ਵਿੱਚੋਂ ਇੱਕ ਚਿੱਟ ਆਈ, ਹਾਂਜੀ, ਵੀ ਸਾਨੂੰ ਦੋ ਗਾਣੇ ਸੁਣਾ ਦੇ, ਅਸੀਂ ਬੱਸ ਰੋਕੀ ਆ ਤੇ ਅਸੀਂ ਜਲਦੀ ਜਾਣਾ।
ਅੱਛਾ ਜੀ।
ਅਸੀਂ ਗਾਣਾ ਬੰਦ ਕਰਕੇ ਉਹਨਾਂ ਦੇ ਪਹਿਲਾਂ ਦੋ ਗਾਣੇ ਲਾਏ।
ਅੱਛਾ, ਉਹਨਾਂ ਦੇ ਗਾਣੇ ਉੱਥੇ ਲਿਬੜੇ ਤੁਸੀਂ ਗਾ ਤੇ?
ਗਾ ਤੇ।
ਤਾਂ ਉਹ ਗਾਣੇ ਸੁਣ ਕੇ ਚਲੇ ਗਏ।
ਫਿਰ ਮੈਂ ਦੱਸਦਾ।
ਖਾੜਕੂ ਸੀਗੇ ਉਹ? ਅੱਛਾ ਜੀ।
ਫਿਰ ਚਿੱਠੀ ਆਈ।
ਅੱਛਾ ਜੀ।
ਸਾਨੂੰ।
ਅੱਛਾ ਜੀ।
ਇਹਨਾਂ ਦੀ, ਮੱਖੂ ਹੋਰਾਂ ਦੀ।
ਅੱਛਾ ਜੀ।
ਮੱਖੂ ਤੇ ਜੱਫਰਵਾਲ ਦੀਪੇ ਵਾਲੀ।
ਬਿਲਕੁਲ ਜੀ।
ਪਤਾ ਨਹੀਂ ਕੌਣ ਕੌਣ। ਤੇ ਹੁਣ ਨਾਂ ਇਹਨਾਂ ਨਹੀਂ ਯਾਦ ਰਹਿੰਦਾ।
ਹਾਂ ਜੀ, ਹਾਂ ਜੀ, ਬਿਲਕੁਲ।
ਤੇ ਉਹਨਾਂ ਨੇ ਚਿੱਠੀ ਪਾਈ ਵੀ ਚਮਕੀਲਿਆ, ਅਸੀਂ ਤੇਰੇ ਦੋ ਗਾਣੇ ਲਿਬੜੇ ਜੀਟੀ ਰੋਡ ਤੇ ਬੱਸ ਰੋਕ ਕੇ ਤੇਰੇ ਸੁਣ ਕੇ ਆਏ।
ਅੱਛਾ, ਉਹਨਾਂ ਨੇ ਚਿੱਠੀ ਦੇ ਵਿੱਚ ਲਿਖ ਕੇ ਭੇਜਿਆ ਸੀ ਤੁਹਾਡੇ ਗਾਣੇ ਜਿਹੜੇ ਸੀ।
ਅਸੀਂ ਬੱਸ ਰੋਕ ਕੇ ਤੈਨੂੰ ਤੈਨੂੰ ਚਿੱਟ ਭੇਜੀ।
ਫਰਮਾਇਸ਼ ਕਰਕੇ ਸੁਣੇ ਦੋ ਅੱਛਾ ਜੀ।
ਤੈਨੂੰ ਸ਼ਾਬਾਸ਼। ਹਾਂਜੀ। ਤੂੰ ਆਪਣਾ ਗਾਣਾ ਬੰਦ ਕਰਕੇ ਸਾਡੇ ਪਹਿਲਾਂ ਦੋ ਗਾਣੇ ਤੇ ਸ਼ਾਬਾਸ਼ ਭੇਜੀ ਉਹਨਾਂ ਨੇ।
ਪਹਿਲਾਂ ਗਾਣੇ ਗਾਏ, ਬਿਲਕੁਲ, ਹਾਂਜੀ। ਹਾਂਜੀ, ਹਾਂਜੀ।
ਤੇ
ਬਣਦੀ ਵੀ ਸੀਗੀ ਸ਼ਾਬਾਸ਼।
ਏਦਾਂ ਦੀ ਕੋਈ ਗੱਲ ਨਹੀਂ, ਸਾਨੂੰ ਜਿਹੜੇ
ਉਹ ਕੰਮ ਤੁਸੀਂ ਲੋਕਾਂ ਲਈ ਕਰਦੇ ਆ ਤੇ ਉਹ ਹਰ ਇੱਕ ਦੀ ਫਰਮਾਇਸ਼ ਜਿਹੜੀ ਆ, ਉਦਾਂ ਵੀ ਦੇਖਿਆ ਬਹੁਤ ਅਖਾੜਿਆਂ ਦੇ ਵਿੱਚ ਪੂਰੀ ਕਰ ਦਿੰਦੇ ਸੀ।
ਜਿਹੜੇ ਅਸਲੀ ਸੀਗੇ ਨਾ, ਹਾਂਜੀ, ਉਹ ਨਹੀਂ ਸਾਨੂੰ ਡਰਾਉਂਦੇ।
ਅੱਛਾ, ਅੱਛਾ।
ਜਿਹੜੇ ਵਿੱਚ ਨਕਲੀ ਬਣੇ
ਘੁੰਮਣ ਫਿਰਨ ਵਾਲੇ ਲੋਕਲ ਬੰਦੇ ਸੀਗੇ ਜਿਹੜੇ, ਇਹ ਜ਼ਿਆਦਾ ਡਰਾਉਂਦੇ ਸੀਗੇ।
ਉਹ ਜ਼ਿਆਦਾ ਡਰਾਉਂਦੇ।
ਅੱਛਾ, ਅੱਛਾ ਜੀ। ਤੇ ਫਿਰ ਕੈਨੇਡਾ ਦੇ ਵਿੱਚ ਤੁਸੀਂ ਜਦੋਂ ਜਾਂਦੇ ਆ, ਤੁਹਾਨੂੰ ਕਿੱਥੇ ਉੱਥੇ ਬੰਦੇ, ਕਿਉਂਕਿ ਜਿਹੜੇ ਬਾਹਰਲੇ ਲੋਕ ਆ, ਉਹਨਾਂ ਦੇ ਵਿੱਚ ਉੱਥੇ ਜਥੇਬੰਦੀਆਂ ਬਣੀਆਂ ਆ, ਤੇ ਉਹ ਤੁਹਾਨੂੰ ਪਹਿਲੀ ਵਾਰੀ ਜਾਂਦੇ ਮਿਲੇ ਜਾਂ ਕਿੰਨੇ ਟਾਈਮ ਬਾਅਦ ਤੁਹਾਨੂੰ ਕਿੱਥੇ ਮਿਲੇ ਸੀਗੇ ਉਹ ਜਾ ਕੇ, ਕਿੱਥੋਂ?
ਇਹ ਮੈਂ ਅੱਜ ਦੀ ਇੰਟਰਵਿਊ 'ਚ ਪਹਿਲੀ ਵਾਰੀ ਗੱਲ ਕਰਨ ਲੱਗਾ।
ਹਾਂਜੀ।
ਇਹਦਾ ਅੱਗੇ ਮੈਨੂੰ ਕਈਆਂ ਨੇ ਪੁੱਛਿਆ, ਮੈਂ
ਹਾਂਜੀ, ਉਹ ਗੱਲ ਤੋਂ ਚਲੋ ਨਹੀਂ ਕਰਦੇ ਸੀ ਅਸੀਂ ਵੀ ਸਾਰਾ, ਜਿਹੜੇ ਜਿਨ੍ਹਾਂ ਨੇ ਗੋਲੀਆਂ ਵੀ ਚਲਾਈਆਂ, ਉਹਨਾਂ ਦੀ ਡੈਥ ਬਾਰੇ ਸਾਰਾ ਅਸੀਂ ਵੀਡੀਓ ਬਣਾਈਆਂ, ਦੱਸੀਆਂ। ਤੇ ਤੁਹਾਡੇ ਕੋਲ ਇਸੇ ਕਰਕੇ ਆਏ ਸੀ ਵੀ ਉਹ ਗੱਲ ਜਿਹੜੀ ਸਾਹਮਣੇ ਆ ਜਾਵੇ।
ਖਤਰਾ ਕਿਉਂ ਪੈਦਾ ਹੋਇਆ? ਹਾਂਜੀ। ਹੁਣ ਤੁਹਾਨੂੰ ਮੈਂ ਦੱਸਦਾ। ਹਾਂਜੀ। ਇੱਥੇ ਕੋਈ ਖਤਰਾ ਨਹੀਂ। ਹਾਂਜੀ। ਨਾ ਹੀ ਡਰਦੇ ਸਾਂ।
ਅੱਛਾ, ਇੰਡੀਆ ਦੇ ਵਿੱਚ ਨਹੀਂ ਸੀ ਕੁਛ ਵੀ?
ਨਾ, ਡਰਦੇ ਵੀ ਨਹੀਂ ਸੀ।
ਹਾਂਜੀ, ਹਾਂਜੀ। ਹਾਂ। ਪ੍ਰੋਗਰਾਮ ਲਾਉਂਦੇ ਸੀਗੇ ਤੇ ਕਲੀਅਰ ਵੀ ਕਰ ਲਿਆ ਸੀ, ਮੈਨੂੰ ਲੱਗਦਾ ਅੰਮ੍ਰਿਤਸਰ ਜਾ ਕੇ ਇਹਨਾਂ ਨੇ ਨਾ।
ਅੰਮ੍ਰਿਤਸਰ ਜਾ ਕੇ
ਕਲੀਅਰ ਵੀ ਕਰ ਲਿਆ ਸੀਗਾ। ਹਾਂ। ਇਸ ਕਰਕੇ ਫਿਰ ਇਹਨਾਂ ਨੇ ਪ੍ਰੋਗਰਾਮ ਵੀ ਲਾਇਆ ਗਿਆ, ਡਰਨ ਦੀ ਲੋੜ ਵੀ ਨਹੀਂ ਪਈ।
ਉਹਨਾਂ ਕਿਹਾ ਵੀ ਕੰਮ ਕਰੀ ਜਾ।
ਕੰਮ ਕਰੀ ਜਾ।
ਲੇਕਿਨ ਥੋੜਾ ਸੰਭਲ ਕੇ।
ਥੋੜੇ ਸੰਭਲ ਕੇ, ਹਾਂਜੀ, ਬਿਲਕੁਲ, ਉਹ ਗਾਣਿਆਂ ਤੋਂ ਵੀ
ਇਸ਼ਾਰਾ ਹੀ ਕੀਤਾ ਸੀ, ਹੋਰ ਕੋਈ ਜ਼ਿਆਦਾ ਨਹੀਂ।
ਹਾਂਜੀ, ਹਾਂਜੀ।
ਉਹ ਏਦਾਂ ਦੀ ਹੁਣ ਤੁਹਾਨੂੰ ਮੈਂ ਦੱਸਦਾ।
ਹਾਂਜੀ।
ਮੈਂ ਆਪਣੀ ਗੱਲ ਕਰਦਾ ਵੀ ਮੈਨੂੰ ਕਿੱਥੋਂ ਡਰ ਪਿਆ।
ਹਾਂਜੀ।
ਇੱਥੋਂ ਅਸੀਂ ਕੈਨੇਡਾ ਜਾ ਕੇ ਉਤਰੇ ਆਂ। ਹਾਂਜੀ। ਏਅਰਪੋਰਟ ਤੇ।
ਅੱਛਾ ਜੀ।
ਸਾਨੂੰ ਸਿੱਧਾ ਕਾਰਾਂ 'ਚ ਪਾ ਕੇ ਉਹ ਘਰ ਲੈ ਗਏ ਪ੍ਰਮੋਟਰ।
ਪ੍ਰਮੋਟਰ, ਹਾਂਜੀ, ਕਾਰ 'ਚ ਬਹਿ ਕੇ ਘਰ
ਘਰੇ ਚਲੇ ਗਏ, ਥੱਲੇ ਤਾਂ ਹਾਲ ਸੀਗਾ ਇੱਕ।
ਅੱਛਾ ਜੀ।
ਉਹ ਕਹਿੰਦੇ ਵੀ ਤੁਸੀਂ ਇੱਥੇ ਬੈਠੋ, ਆਹ ਸੈਟੀ ਪਈ ਹੈ, ਇਹ 'ਚ ਦਾਰੂ ਦੀ, ਮੈਨੂੰ ਵੀ
ਤੇ ਮੈਨੂੰ ਲੱਗਦਾ ਬੇਸਮੈਂਟ ਹੋਊਗੀ ਉਹ ਥੱਲੇ ਉਤਰ?
ਨਹੀਂ, ਬੇਸਮੈਂਟ ਦਾ ਹੋਰ ਹੁੰਦੀ ਹੈ।
ਅੱਛਾ ਜੀ।
ਉਹ ਥੱਲੇ ਹੁੰਦੀ।
ਉੱਪਰ ਉਹਨਾਂ ਦੇ ਸਾਹਮਣੇ ਤੇ ਡਰਾਇੰਗ ਰੂਮ ਹੁੰਦਾ।
ਗੇਟ ਖੋਲ੍ਹਿਆ, ਅੰਦਰ ਹਾਲ ਹੈ ਇੱਕ ਛੋਟਾ ਜਿਹਾ।
ਬੈਠਣ ਲਈ, ਹਾਂਜੀ, ਮੈਂ ਸਮਝ ਗਿਆ।
ਉਹ ਅੱਛਾ, ਉਹ ਮੈਨੂੰ ਕਹਿੰਦਾ ਢੱਕਣ ਉਰੇ ਆ। ਅੱਛਾ, ਸਾਨੂੰ ਉੱਥੇ ਬਹਾਤਾ। ਅੱਛਾ ਜੀ। ਅਮਰ ਸਿੰਘ ਚਮਕੀਲਾ ਤੇ ਅਮਰਜੋਤ ਨੂੰ ਉੱਤੇ ਸੀਗਾ ਇੱਕ ਚੁਬਾਰਾ।
ਕਮਰੇ ਦੇ ਵਿੱਚ ਉੱਪਰ ਬੈਡਰੂਮ ਦੇ ਵਿੱਚ ਉੱਥੇ ਲੈ ਗਏ ਜੀ।
ਉਹਨਾਂ ਦੋਵਾਂ ਨੂੰ ਉਹ ਉੱਤੇ ਲੈ ਗਏ। ਗੋਸਲ ਸੀਗਾ, ਮਿਸਟਰ ਗੋਸਲ।
ਗੋਸਲ, ਬਿਲਕੁਲ, ਸਾਡੇ ਵੀ ਰਿਸ਼ਤੇਦਾਰ, ਕਿਉਂਕਿ ਜ਼ਿਆਦਾ ਜਿਹੜੇ ਆਪਣੇ ਵੈਨਕੂਵਰ ਦੇ ਵਿੱਚ ਗੋਸਲ ਰਹਿੰਦੇ ਆ, ਬਿਲਕੁਲ।
ਇੱਕ ਚੰਨੀ ਸੀਗਾ। ਹਾਂਜੀ। ਦੋ ਜਣੇ। ਹਾਂਜੀ। ਇਹ ਮੈਨੂੰ ਕਹਿੰਦੇ ਵੀ ਢੱਕਣ, ਮੈਂ ਕਿਹਾ ਹਾਂ। ਕਹਿੰਦੇ ਰਾਜਾ ਤੂੰ ਹੀ ਜਾ ਜਾ ਇਹਨਾਂ ਦਾ। ਅੱਛਾ। ਵੀ ਮੈਨੂੰ ਲੈ ਗਿਆ ਨਾਲ ਅੰਦਰ। ਅੱਛਾ। ਕਹਿੰਦਾ ਆਹ ਰਸੋਈ ਆ। ਅੱਛਾ। ਆਹ ਫਰਿੱਜ ਪਿਆ। ਇਹਦੇ 'ਚ ਉਹਨੇ ਖੋਲ੍ਹ ਕੇ ਵਿਖਾਇਆ ਸਾਰਾ ਕੁਝ, ਜੋ ਵੀ ਸਮਾਨ, ਆਲੂ, ਪਿਆਜ਼, ਸੇਬ, ਕੇਲੇ, ਤੱਤਾ ਠੰਡਾ, ਜਿਹੜੀ ਕਿ ਖਾਣ ਪੀਣ ਦਾ ਸਮਾਨ ਸਾਰਾ ਹੀ ਹੈ।
ਤੱਤਾ ਠੰਡਾ ਸਾਰੀ ਹਰ ਇੱਕ ਰੱਖਿਆ ਸੀ। ਅੱਛਾ ਜੀ।
ਤੇ ਇਹਨਾਂ ਨੂੰ ਮੈਂ ਉੱਥੇ ਬਹਾਤਾ। ਹਾਂਜੀ। ਤੂੰ ਥੱਲੇ ਆ, ਤੂੰ ਰਸੋਈ 'ਚ ਤੂੰ ਆਉਣਾ। ਹਾਂਜੀ। ਜੋ ਮਰਜ਼ੀ ਬਣਾਓ, ਜੋ ਵੀ ਮੰਗਦੇ, ਇਹ ਤੂੰ ਹੀ ਜਾਣੇ ਜੰਮ ਕੇ ਅੱਗੇ ਚੱਲਣਾ।
ਹਾਂਜੀ, ਖਾਣ ਪੀਣ ਦਾ ਉਹਨਾਂ ਦਾ ਖਿਆਲ ਰੱਖਣਾ। ਅੱਛਾ ਜੀ।
ਮੈਂ ਕਿਹਾ ਠੀਕ ਹੈ। ਉਹ ਲੋ ਜੀ, ਉਹ ਇੰਨੀ ਗੱਲ ਕਹਿ ਕੇ ਚਲੇ ਗਏ। ਅੱਛਾ ਜੀ। ਤੇ ਉਹਨਾਂ ਜਾਣਾ ਸੀ, ਟਿਕਟਾਂ ਟੁਕਟਾਂ ਵੀ ਵੇਚਣੀਆਂ।
ਮਤਲਬ ਘਰ ਉਹ ਤੁਹਾਡੇ ਲਈ ਘਰ ਉਹਨਾਂ ਨੇ ਰੱਖਿਆ ਸੀ ਤੇ ਤੁਹਾਡੇ ਲਈ
ਸਾਨੂੰ ਉਹ 5-7 ਮਿੰਟਾਂ 'ਚ, 5-7 ਮਿੰਟਾਂ 'ਚ, ਅੱਛਾ ਜੀ, ਸਾਡੇ ਨਾਲ ਗੱਲ ਕਰ ਗਏ।
ਰਹਿਣ ਲਈ
ਹਾਂਜੀ। ਉਹ ਚਲੇ ਗਏ।
ਅੱਛਾ ਜੀ।
ਅਜੇ ਉਹ ਗਏ ਹੀ ਨੇ, ਮੈਂ ਹਾਲੇ ਕੱਢ ਕੇ ਬੋਤਲ ਪੈਗ ਪਾਇਆ ਹੀ ਆ।
ਅੱਛਾ ਜੀ।
ਤੇ ਉਹ ਪੀਣ ਦਾ ਬੜਾ ਸ਼ੌਕੀਨ ਸੀ ਮੈਂ। ਤੇ ਮੈਂ ਕੱਢਿਆ ਤੇ ਪੈਗ ਪਾ ਕੇ ਰੱਖਿਆ ਤੇ ਬੋਤਲ ਆ ਗਈ ਆ।
ਅੱਛਾ ਜੀ।
ਪੰਜ ਛੇ ਖਾੜਕੂ।
ਉਸੇ ਦਿਨ ਪਹਿਲਾਂ ਹੀ ਜਾਂਦੇ?
ਉਹ ਜਾਂਦੇ ਆ ਹਲੇ ਉੱਤੇ।
ਮਤਲਬ ਉਹ ਘਰੋਂ ਵਿੱਚ ਚਲ ਗਿਆ, ਇਹਦਾ ਮਤਲਬ ਉਹਨਾਂ ਨੂੰ ਪਹਿਲਾਂ ਪਤਾ ਹੋਊਗਾ ਵੀ ਤੁਸੀਂ ਇਸ ਘਰ 'ਚ ਠਹਿਰਨਾ।
ਠਹਿਰਨਾ।
ਕਿਉਂਕਿ ਹਰ ਇੱਕ ਗੱਲ ਦਾ ਪਤਾ ਹੋਊਗਾ, ਫੇਰ ਹੀ ਤੁਹਾਡੇ ਕੋਲ ਪਹੁੰਚ ਕੀਤੀ
5-7 ਮਿੰਟ ਸਾਨੂੰ ਉਹ ਬਹਾ ਕੇ, ਮੈਨੂੰ ਵਿਖਾ ਕੇ, ਹਾਂਜੀ।
ਅੱਛਾ ਜੀ।
ਰਸੋਈ, ਬਾਥਰੂਮ, ਸਾਰਾ ਕੁਝ, ਆਹ ਟੀਵੀ ਪਿਆ, ਇੱਥੇ ਆਹ ਪਿਆ। ਹਾਂ। ਉਹ ਗਏ ਨੇ ਤੇ 2-5 ਮਿੰਟਾਂ ਬਾਅਦ
ਬੰਦੇ ਆ ਗਏ ਉਸੇ ਟਾਈਮ।
ਘਰ کر لو، کر لو چاہے۔
ਓਸੇ ਟਾਈਮ ਉਹ ਕੋਈ ਵੀ ਜਥੇਬੰਦੀ ਹੋਊਗੀ, ਹਾਂ, ਕੋਈ ਵੀ ਜਥੇਬੰਦੀ। ਤੁਹਾਨੂੰ ਮਿਲਣਾ ਚਾਹੁੰਦੇ ਹੋਊਗੇ ਉਹ ਜਾਂਦਿਆਂ ਨੂੰ, ਨਹੀਂ?
ਉਹ ਮੈਨੂੰ ਹੁਣ ਕਿਉਂਕਿ ਮੈਂ ਰਿਹਾ ਸਾਰੀ ਉਮਰ ਸਿਆਸਤ ਵਿੱਚ। ਹਾਂਜੀ। ਬਚਪਨ ਤੋਂ ਸਿਆਸਤ, ਅਸੀਂ ਕਾਮਰੇਡ ਹਾਂ।
ਅੱਛਾ ਜੀ, ਠੀਕ, ਠੀਕ ਹੈ, ਬਿਲਕੁਲ, ਬਿਲਕੁਲ।
ਮੈਂ ਤੇ ਇੱਕਦਮ ਸਮਝ ਗਿਆ, ਹਾਂਜੀ, ਵੀ ਇਹ ਜਥੇਬੰਦੀ ਹੈ।
ਬਿਲਕੁਲ, ਬਿਲਕੁਲ, ਪਤਾ।
ਮੈਨੂੰ ਕਹਿੰਦੇ ਵੀ ਚਮਕੀਲਾ ਕਿੱਥੇ ਹੈ?
ਅੱਛਾ ਜੀ।
ਆਪਣੇ ਅੰਦਾਜ਼ 'ਚ।
ਹਾਂਜੀ, ਹਾਂਜੀ, ਉਹ ਥੋੜ੍ਹੀ ਜਿਹੀ ਫਿਰ ਰੋਹ ਦੇ ਨਾਲ ਆਏ ਹੋਣੇ ਉਸ ਹਿਸਾਬ ਨਾਲ।
ਮੈਂ ਕਿਹਾ ਜੀ ਉੱਪਰ ਹੈ।
ਅੱਛਾ ਜੀ।
ਉਹਨਾਂ ਮੇਰੇ ਨਾਲ ਹੋਰ ਕੋਈ ਗੱਲ ਨਹੀਂ ਕੀਤੀ। ਉਹਨਾਂ ਸਿੱਧਾ ਉੱਪਰ ਚੜ੍ਹ ਗਏ।
ਉੱਪਰ ਹੀ ਚੜ੍ਹ ਗਏ। ਅੱਛਾ ਜੀ।
ਅੱਧਾ ਪੌਣਾ ਘੰਟਾ ਉਹ ਉੱਥੇ ਬੈਠੇ ਰਹੇ।
ਅੱਛਾ ਜੀ, ਉੱਪਰ ਉਹਨਾਂ ਨਾਲ ਗੱਲ।
ਅਸੀਂ ਥੱਲੇ ਪੈਗ ਲਾਉਂਦੇ ਰਹੇ।
ਤੁਸੀਂ ਥੱਲੇ ਬੈਠੇ ਰਹੇ, ਨਾਲ ਕੌਣ ਸੀ ਤੁਹਾਡੇ ਹੋਰ?
ਮੇਰੇ ਗਿੱਲ ਸੀਗਾ।
ਅੱਛਾ ਜੀ।
ਸੱਤਾ ਸੀ ਇੱਕ।
ਅੱਛਾ ਜੀ।
ਇੱਕ ਪਾਸ਼ੀ ਸੀ ਮੁੰਡਾ ਅੰਮ੍ਰਿਤਸਰ ਦਾ, ਮਰਾਸੀਆਂ ਦਾ।
ਅੱਛਾ ਜੀ।
ਚਾਰ ਕੁ ਬੰਦੇ ਸੀ।
ਇਹ ਤੁਸੀਂ ਇੰਡੀਆ ਤੋਂ ਗਏ ਸੀਗੇ ਨਾਲ ਹੀ?
ਇੰਡੀਆ ਤੋਂ ਗਏ।
ਠੀਕ ਹੈ, ਤੁਸੀਂ ਸਾਰੇ ਥੱਲੇ ਬੈਠੇ ਸੀ, ਤੁਸੀਂ ਇਹਨਾਂ ਨੂੰ, ਤੁਸੀਂ ਸਮਝ ਗਏ ਵੀ ਉਹਨਾਂ ਦੇ ਤੁਸੀਂ ਮਗਰ ਪਹੁੰਚ ਨਹੀਂ ਕੀਤੀ ਵੀ ਉੱਪਰ ਜਾ ਕੇ ਦੇਖੇ ਜਾਂ ਨਹੀਂ?
ਉਹ ਅਸੀਂ ਅਸੀਂ ਵੇਖਿਆ ਵੀ ਨਹੀਂ ਵੀ ਉਹ ਪਏ ਕਿੱਥੇ ਨੇ।
ਤੁਸੀਂ ਨਹੀਂ ਗਏ?
ਕੋਈ ਥੱਕੇ ਟੁੱਟੇ ਹਾਂ, 24 ਘੰਟੇ ਦਾ ਸਫ਼ਰ।
ਅੱਛਾ, ਅੱਛਾ ਜੀ, ਹਾਂ। ਹਾਂਜੀ, ਹਾਂ, ਇੰਡੀਆ ਤੋਂ ਫਿਰ ਉਹ ਦਿਨ ਰਾਤ ਦਾ ਫਰਕ ਵੀ ਆ, ਇੱਧਰ ਦਿਨ ਹੁੰਦਾ, ਨੀਂਦ, ਉਸ ਹਿਸਾਬ ਨਾਲ ਨੀਂਦ ਆ ਜਾਂਦੀ।
ਕੰਨ ਬੋਲੇ ਹੋ ਜਾਂਦੇ ਆ।
ਹਾਂਜੀ।
ਉਹ ਲਓ ਜੀ, ਆਏ ਤੇ ਕਹਿੰਦੇ ਕਿੱਥੇ? ਮੈਂ ਕਿਹਾ ਉੱਪਰ।
ਅੱਛਾ ਜੀ।
ਉਹ ਅੱਧਾ ਪੌਣਾ ਘੰਟਾ ਉੱਤੇ ਉਹ ਕੀ ਗੱਲਾਂ ਕੀਤੀਆਂ, ਕੀ ਨਹੀਂ ਕੀਤੀਆਂ, ਨਾ ਅਸੀਂ ਪੁੱਛਿਆ ਨਾ ਉਹਨਾਂ ਦੱਸਿਆ, ਨਾ ਚਮਕੀਲੇ ਨੇ।
ਤੇ ਨਾ ਉਹਨਾਂ ਨੇ ਦੱਸਿਆ।
ਅਸੀਂ ਉਹਨਾਂ ਨਾਲ ਗੱਲ ਨਹੀਂ ਕੀਤੀ ਵੀ ਇਹ ਆਏ ਸੀ, ਤੈਨੂੰ ਕੀ ਕਹਿੰਦੇ।
ਉੱਥੇ ਵੀ ਮਤਲਬ ਘਰ ਦੇ ਵਿੱਚ ਵੀ ਕੋਈ ਇਦਾਂ ਦੀ ਗੱਲ ਨਹੀਂ ਹੋਈ ਨਾ?
ਉਹਨਾਂ ਬਾਰੇ ਕੋਈ ਜ਼ਿਕਰ ਹੀ ਨਹੀਂ ਹੋਇਆ।
ਨਾ ਉਹਨੇ ਕੀਤੀ, ਨਾ ਤੁਸੀਂ ਪੁੱਛੀ। ਅੱਛਾ ਜੀ।
ਨਾ ਅਸੀਂ ਪੁੱਛਿਆ, ਨਾ ਉਹਨੇ ਕਦੇ ਦੱਸਿਆ।
ਅੱਛਾ ਜੀ।
ਅਸੀਂ ਕਿਹਾ ਜੇ ਗੱਲ ਹੋ ਗਈ ਤਾਂ ਸਾਡੇ ਨਾਲ ਆਪੇ ਗੱਲ ਕਰ ਲਓ।
ਅੱਛਾ, ਅੱਛਾ ਜੀ। ਕੋਈ ਆਵੇ ਪ੍ਰੋਗਰਾਮ ਨਹੀਂ ਲਾਉਣੇ ਜਾਂ ਕੀ ਕਰਨਾ।
ਠੀਕ ਹੈ। ਲਓ ਜੀ, ਉਹ ਚਲੇ ਗਏ।
ਅੱਛਾ ਜੀ।
ਅਸੀਂ ਉੱਥੇ ਬੜੇ ਟੌਹਰ ਨਾਲ ਜੀ ਅਖਾੜੇ ਖੂੜੇ ਲਾਏ।
ਨਹੀਂ, ਫਿਰ ਉਹ ਤੋਂ ਬਾਅਦ ਜਦੋਂ ਤੁਸੀਂ ਰੋਟੀ ਪਾਣੀ ਖਾਧਾ, ਫਿਰ ਚਮਕੀਲੇ ਹੋਣੀ ਥੱਲੇ ਉਤਰ ਕੇ ਆਏ ਹੋਣਗੇ?
ਨਹੀਂ।
ਰੋਟੀ ਖਾਣ ਲਈ ਤਾਂ?
ਉੱਤੇ, ਸਭ ਕੁਝ ਉੱਪਰ ਹੀ ਗਿਆ ਉਹਨਾਂ।
ਉਹਨਾਂ ਨੂੰ ਖਾਣ ਨੂੰ ਤੁਸੀਂ ਉੱਪਰ ਹੀ ਦੇ ਦਿੱਤਾ, ਉਹ ਥੱਲੇ ਨਹੀਂ ਆਏ?
ਥੱਲੇ ਨਹੀਂ ਆਏ।
ਅੱਛਾ ਜੀ।
ਫਿਰ ਰਾਤ ਨੂੰ ਥੱਲੇ ਆਏ ਜਦੋਂ, ਅੱਛਾ ਜੀ। ਥੱਲੇ ਮਹਿਫਲ ਲੱਗੀ।
ਅੱਛਾ ਜੀ।
ਉਹ ਵੀ ਆ ਗਏ, ਪ੍ਰਮੋਟਰ ਵੀ ਆ ਗਏ।
ਅੱਛਾ ਜੀ।
ਫਿਰ ਬੈਠੇ ਰਹੇ। ਉਹ ਲਓ ਜੀ, ਉਹ ਚਲੇ ਗਏ ਜੀ।
ਅੱਛਾ ਜੀ।
ਚਲੇ ਗਏ ਤੇ ਅਸੀਂ ਅਖਾੜੇ ਲਾਉਣੇ ਸ਼ੁਰੂ ਕਰਤੇ।
ਅੱਛਾ ਜੀ, ਫਿਰ ਮਤਲਬ 2 ਦਿਨ ਫਿਰ ਤੁਹਾਡੇ ਕੋਲ ਕੋਈ ਨਹੀਂ ਆਇਆ ਮੁੜ ਕੇ?
ਕੋਈ ਦਿੱਕਤ ਨਹੀਂ ਆਈ।
ਜਿਹੜੇ ਅਗਲੇ 2 ਦਿਨ ਸੀਗੇ, ਤੁਸੀਂ ਵਿਹਲੇ ਸੀਗੇ ਘਰ 'ਚ, ਫਿਰ ਨਹੀਂ ਆਇਆ ਕੋਈ ਵੀ?
ਨਾ, ਕੋਈ
ਤੇ ਨਾ ਤੁਹਾਡੀ ਆਪਸ ਵਿੱਚ ਕੋਈ ਗੱਲ ਹੋਈ ਆ?
ਨਾ ਕੋਈ ਸਟੇਜ ਤੇ ਆਇਆ।
ਤੇ ਨਾ ਤੁਹਾਡੀ ਆਪਸ ਵਿੱਚ ਚਮਕੀਲੇ ਨਾਲ ਵੀ 2 ਦਿਨ ਘਰ ਰਹੇ, ਗੱਲ ਨਹੀਂ ਹੋਈ?
ਕੋਈ ਗੱਲ ਨਹੀਂ ਕੀਤੀ।
ਵਿਹਲੇ ਰਹੇ ਤੁਸੀਂ ਬਾਹਰ ਸਟੋਰਾਂ ਤੇ ਗਏ ਹੋਵੋਗੇ, ਸ਼ਾਪਾਂ ਤੇ ਗਏ ਸੀ ਕਿਤੇ ਜਾਂ ਘਰੇ ਰਹੇ?
ਬਹੁਤ ਘੁੰਮਦੇ ਰਹੇ।
ਬਾਹਰ ਘੁੰਮਦੇ ਰਹੇ ਆ?
ਬਾਹਰ ਪੈਦਲ ਵੀ ਘੁੰਮਦੇ ਰਹੇ ਅਸੀਂ ਤਾਂ।
ਮਤਲਬ ਉਹ ਪਹਿਲੇ ਦਿਨਾਂ 'ਚ ਜਿੱਦਾਂ ਅੱਜ ਤੁਹਾਡੇ ਕੋਲ ਆਉਂਦੇ, ਦੂਜੇ ਦਿਨ ਅਸੀਂ ਬਾਹਰ ਘੁੰਮਦੇ ਤੁਸੀਂ ਰਹੇ ਆ।
ਘੁੰਮਦੇ ਰਹੇ।
ਮਤਲਬ ਜੇ ਕੋਈ ਖਤਰੇ ਵਾਲੀ ਗੱਲ ਹੁੰਦੀ ਇਦਾਂ ਦੀ, ਫਿਰ ਚਮਕੀਲੇ ਹੋਣੀ ਕਹਿੰਦੇ ਵੀ ਨਹੀਂ ਬਾਹਰ ਨਹੀਂ ਜਾਣਾ।
ਖਤਰਾ ਹੁੰਦਾ ਤੇ ਕੋਈ ਕਹਿ ਕੇ ਜਾਂਦੇ, ਅਗਲਾ ਸਾਡੇ ਨਾਲ ਗੱਲ ਕਰਦਾ।
ਅੱਛਾ ਹਾਂਜੀ, ਮੈਂ ਉਹੀ ਕਹਿੰਦਾ, ਫਿਰ ਹੀ ਹੁੰਦਾ ਖਤਰਾ। ਜੇ ਤੁਸੀਂ ਦੂਏ ਦਿਨ ਘੁੰਮਦੇ ਆ ਤਾਂ ਮਤਲਬ ਤੁਹਾਨੂੰ ਹਾਂਜੀ।
ਮੈਂ ਦੱਸਦਾ। ਇਹ ਅਖੀਰ ਤੇ ਗੱਲ ਆਊਗੀ ਜਿਹੜੀ ਉਹ ਕੀ ਗੱਲ ਹੋਈ ਕਿ ਅਸੀਂ ਨਾ ਪੁੱਛਿਆ, ਨਾ ਉਹਨੇ ਗੱਲ ਕੀਤੀ।
ਕਰਦੇ ਆ ਆਪਾਂ, ਹਾਂਜੀ। ਅੱਛਾ ਜੀ।
15-16 ਅਖਾੜੇ ਲਾ ਕੇ ਸੀ ਕੈਨੇਡਾ ਦੇ।
ਕੈਨੇਡਾ ਦੇ ਅਖਾੜੇ ਲੱਗ ਗਏ ਸਾਰੇ। ਅਖਾੜਿਆਂ ਦੇ ਵਿੱਚ ਤਾਂ ਨਹੀਂ ਤੁਹਾਨੂੰ ਆ ਕੇ ਕਿਸੇ ਗਾਣੇ ਨੇ ਜਾਂ ਕਿਸੇ ਗਾਣੇ ਨੂੰ ਟੋਕਿਆ ਹੋਵੇ ਵੀ ਆਹ ਨਹੀਂ ਗਾਉਣਾ ਜਾਂ ਕੁਛ ਨਹੀਂ ਹੋਇਆ?
ਕੋਈ ਨਹੀਂ ਆਇਆ। ਕੋਈ ਉਨੀ ਕੋਈ ਨਾ ਸਿਵਲ ਨੇ, ਨਾ ਜਥੇਬੰਦੀ ਨੇ।
ਕੋਈ ਗੱਲ ਨਹੀਂ ਹੋਈ ਮੁੜ ਕੇ?
ਬਹੁਤ ਬਹੁਤ ਵਧੀਆ ਅਖਾੜੇ ਲੱਗੇ।
ਇੱਕ ਵਾਰੀ ਹੋਈ ਪਹਿਲੇ। ਅੱਛਾ ਜੀ।
ਉੱਥੋਂ ਵੀਜ਼ਾ ਲਵਾਇਆ ਅਮਰੀਕਾ ਦਾ।
ਹਾਂਜੀ।
ਅਮਰੀਕਾ ਚਲੇ ਗਏ।
ਬਿਲਕੁਲ ਜੀ।
ਜਾ ਕੇ ਠਹਿਰੇ।
ਅੱਛਾ ਜੀ।
ਰਾਤ ਦਾ ਸ਼ੋਅ ਸੀ। ਤੇ ਚਲੇ ਗਏ ਸ਼ੋਅ ਤੇ।
ਅੱਛਾ ਜੀ।
ਨਿਊਯਾਰਕ।
ਨਿਊਯਾਰਕ, ਹਾਂਜੀ।
ਸ਼ੋਅ ਤੇ ਗਏ ਆਂ। ਮਗਰ ਇਹ ਬੈਠੇ ਸੀ, ਇੱਕ ਪਰਦਾ ਲੱਗਾ ਹੁੰਦਾ ਨਾ, ਹਾਂਜੀ। ਮਗਰ ਹੁੰਦਾ ਮੇਕਅਪ ਰੂਮ।
ਤੁਸੀਂ ਪਰਦੇ ਦੇ ਪਿੱਛੇ, ਅੱਛਾ, ਬੈਠੇ ਸੀਗੇ।
ਮੈਂ ਮਾਈਕ ਤੇ ਅਨਾਉਂਸ ਕਰ ਰਿਹਾ।
ਹਾਂਜੀ।
ਅਨਾਉਂਸ ਕਰ ਰਿਹਾ ਤੇ ਇਹਨਾਂ ਨੂੰ ਬੁਲਾਉਣ ਵਾਸਤੇ ਮੈਂ ਟਿਕਾ ਲਾਂ ਲੋਕਾਂ ਨੂੰ। ਇੱਕ ਦੋ ਗੱਲਾਂ ਕੀਤੀਆਂ। ਬਿਲਕੁਲ। ਤੇ ਉਹ ਹਜੇ ਮੈਂ ਮਾਈਕ ਫੜਿਆ ਹੀ ਹੈ, ਅੱਛਾ। ਸ਼ੁਰੂ ਹੋਇਆ। ਤੇ ਸਟੇਜ ਦੇ ਉੱਤੇ ਉਹੀ ਪੰਜ ਛੇ ਗਾਡੂ ਉੱਥੋਂ ਵਾਲੇ, ਉਹ ਨਹੀਂ ਜਿਹੜੇ ਪਹਿਲਾਂ ਆਏ।
ਜਿਹੜੇ ਪਹਿਲਾਂ ਉਹ ਨਹੀਂ, ਉਹ ਜਥੇਬੰਦੀ ਅਮਰੀਕਾ ਦੀ ਹੋਊਗੀ, ਉਹ ਕੈਨੇਡਾ ਦੀ ਸੀ।
ਉਹ ਨਹੀਂ। ਅਮਰੀਕਾ ਦੀ।
ਅਮਰੀਕਾ ਦੀ ਜਥੇਬੰਦੀ ਜਿਹੜੀ ਉਹ ਤੁਹਾਡੇ ਆ ਗਿਆ ਜੀ।
ਉਹ ਸਟੇਜ ਤੇ ਚੜ੍ਹ ਆਏ। ਮੈਨੂੰ ਕਹਿੰਦੇ, ਮੈਂ ਕਿਹਾ ਪਿੱਛੇ ਆ।
ਅੱਛਾ, ਪੁੱਛਿਆ ਵੀ ਕਿੱਥੇ ਆ, ਹੈਂ, ਚਮਕੀਲਾ ਕਿੱਥੇ ਆ? ਅੱਛਾ ਜੀ।
15-20 ਮਿੰਟ ਮੈਂ ਉੱਥੇ ਲੱਗਾ ਰਿਹਾ ਇਕੱਲਾ ਹੀ।
ਹਾਂਜੀ। ਅੱਛਾ ਜੀ।
ਲੋਕਾਂ ਨੂੰ ਟਿਕਾਈ ਰੱਖਿਆ ਮੈਂ।
ਅੱਛਾ ਜੀ, ਆਪਣੀਆਂ ਗੱਲਾਂ ਬਾਤਾਂ ਦੇ ਵਿੱਚ ਉਹਨਾਂ ਨੂੰ ਰੱਖਿਆ, ਤੁਹਾਨੂੰ ਪਤਾ ਤਾਂ ਸੀਗਾ ਵੀ ਉਹ ਗੱਲਬਾਤ ਕਰਦੇ ਆ।
ਫਿਰ ਮੈਂ ਆਵਾਜ਼ ਦਿੱਤੀ, ਮੈਂ ਚਮਕੀਲਾ ਜੀ।
ਅੱਛਾ ਜੀ।
ਹੁਣ ਜਦੋਂ ਲੋਕੀ ਮੈਨੂੰ ਵੱਟੇ ਮਾਰਨਗੇ ਤਾਂ ਹੀ ਆਉਗੇ।
ਹਾਂ ਜੀ, ਹਾਂ।
ਹਾਸੇ ਦੇ ਨਾਲ, ਹਾਸੇ 'ਚ ਗੱਲਬਾਤ ਸੀ।
ਆਪਣੇ ਕੰਮ 'ਚ।
ਉਹ ਲੋ ਜੀ, ਆ ਗਿਆ ਚਮਕੀਲਾ।
ਅੱਛਾ ਜੀ।
ਹੱਸਦਾ ਖੇਡਦਾ ਆਇਆ।
ਅੱਛਾ ਜੀ।
ਕੋਈ ਗੱਲ ਨਹੀਂ, ਬਾਤ ਨਹੀਂ। ਉਹ ਸ਼ੁਰੂ ਹੋ ਗਿਆ।
ਅੱਛਾ ਜੀ।
ਅੱਛਾ, ਉਹ ਹੋ ਕੇ ਚਲੇ ਗਏ। ਉਹ ਪਤਾ ਨਹੀਂ ਸੁਣਦੇ ਰਹੇ ਕਿ ਚਲੇ ਗਏ, ਸਾਨੂੰ ਨਹੀਂ ਪਤਾ।
ਅੱਛਾ ਜੀ।
ਉਹ ਚਲੇ ਗਏ, ਉਸ ਤੋਂ ਬਾਅਦ ਅਖਾੜਾ ਖਤਮ ਹੋਇਆ। ਆ ਗਏ, ਘਰੇ ਆ ਗਏ, ਕੋਈ ਗੱਲ ਬਾਤ ਨਹੀਂ ਕੀਤੀ, ਨਾ ਅਸੀਂ ਪੁੱਛਿਆ, ਨਾ ਕੋਈ ਗੱਲ ਹੋਈ।
ਅੱਛਾ ਜੀ। ਨਹੀਂ, ਉਦੋਂ ਵੀ ਕੀ ਗੱਲ ਹੋਈ, ਉਹ ਵੀ ਨਹੀਂ, ਸਟੇਜ ਤੋਂ ਬਾਅਦ ਵੀ ਨਹੀਂ ਜਾਂ ਘਰ ਜਾ ਕੇ ਵੀ ਨਹੀਂ ਗੱਲ ਹੋਈ ਉਹਦੇ ਬਾਰੇ?
ਅਖੀਰ ਜਾ ਕੇ ਫਿਰ ਹੋਈ, ਬਸ।
ਅੱਛਾ, ਅੱਛਾ, ਅੱਛਾ ਜੀ।
ਅਸੀਂ ਨਹੀਂ ਪੁੱਛਿਆ, ਨਾ ਕੋਈ ਗੱਲ।
ਫਿਰ ਉਸ ਤੋਂ ਬਾਅਦ ਤੁਸੀਂ ਕੈਲੀਫੋਰਨੀਆ ਦੇ ਅਖਾੜੇ ਵੀ ਲਾ ਲਏ, ਉਹ ਵੀ ਲਾ ਲਏ ਸਾਰੇ।
ਕੈਲੀਫੋਰਨੀਆ ਵੀ ਲਾਇਆ, ਉੱਥੇ ਜਿੰਨੇ ਸ਼ਹਿਰ ਨੇ।
ਤੁਹਾਡਾ ਮਹੀਨੇ ਦਾ ਵੀਜ਼ਾ ਸੀ, ਉਹ ਪੂਰਾ ਕਰ ਲਿਆ ਫਿਰ ਤੁਸੀਂ ਮੁੜ ਕੇ ਕੈਨੇਡਾ ਤੋਂ ਚੜ੍ਹਨਾ ਸੀ ਨਾ?
ਹਾਂ, ਉਹ ਕਰ ਲਿਆ। ਜਿੰਨੇ ਅਖਾੜੇ ਅਸੀਂ ਲਾਏ ਕੈਨੇਡਾ, ਹਾਂਜੀ। ਓਨੇ ਹੀ ਉੱਥੇ ਲਾਏ।
ਓਨੇ ਉੱਥੇ ਲਾਏ।
ਕੋਈ ਸ਼ੋਅ ਲਾਏ, ਹਾਂਜੀ। ਉਹਦੇ ਵਿੱਚ ਫਾਰਮ ਹਾਊਸਾਂ ਤੇ ਲਾਏ।
ਫਾਰਮ ਹਾਊਸਾਂ ਦੇ ਪ੍ਰੋਗਰਾਮ।
ਮਹਿਫਿਲ।
ਹਾਂਜੀ, ਠੀਕ ਆ।
ਉੱਥੋਂ ਅਸੀਂ ਆ ਗਏ, ਵਾਪਸ ਆ ਗਏ ਹਾਂ।
ਅੱਛਾ ਜੀ।
ਵਾਪਸ ਆ ਕੇ ਇੱਕ ਦੋ ਦਿਨ ਰੈਸਟ ਕੀਤੀ। ਸੰਡੇ ਨੂੰ ਹੁਕਮ ਆ ਗਿਆ ਜੀ ਪ੍ਰਮੋਟਰਾਂ ਦਾ।
ਅੱਛਾ ਜੀ।
ਵੀ ਟੋਰਾਂਟੋ ਵੱਡਾ ਗੁਰਦੁਆਰਾ ਹੈ।
ਹਾਂਜੀ।
ਉੱਥੇ ਤੁਸੀਂ ਇੱਕ ਸ਼ੋਅ ਕਰਨਾ ਧਾਰਮਿਕ।
ਅੱਛਾ, ਗੁਰਦੁਆਰੇ ਦੇ ਵਿੱਚ ਤੁਸੀਂ ਸ਼ੋਅ ਕਰਨਾ, ਤੁਹਾਡੇ ਸਾਰੇ ਸ਼ੋਅ ਖਤਮ ਹੋਣ ਤੋਂ ਬਾਅਦ ਇਹ ਸ਼ੋਅ ਜਿਹੜਾ ਉਹ ਲਾਸਟ ਰੱਖ ਦਿੱਤਾ ਗਿਆ, ਗੁਰਦੁਆਰੇ 'ਚ ਤੁਸੀਂ ਕਰਨਾ।
ਖਤਮ ਲਾਸਟ। ਸ਼ੋਅ ਕਰਨਾ।
ਹੋ ਸਕਦਾ ਉਹਦੇ ਵਿੱਚ ਵੀ ਕੋਈ ਕਿਸੇ ਨੇ ਕਿਹਾ ਹੋਵੇ ਉਹਨਾਂ ਨੂੰ, ਕੋਈ ਸਲਾਹ ਕਰਕੇ।
ਉਹ ਆ ਰਹੀ ਗੱਲ ਬਾਹਰ ਆ ਰਹੀ ਆ, ਸਾਰਾ ਕੁਝ ਵਿੱਚ ਆਇਆ।
ਅੱਛਾ ਜੀ।
ਉਹ ਜਦੋਂ ਅਸੀਂ ਅਖਾੜਾ ਲਾਇਆ ਜੀ, 2-3 ਘੰਟੇ ਪ੍ਰੋਗਰਾਮ ਚੱਲਿਆ।
ਹਾਂਜੀ, ਉਹ ਸੀਗਾ ਵੀ ਜਿੱਦਾਂ ਆਪਾਂ ਕੀਰਤਨ ਹੁੰਦਾ ਘਰੇਲੂ ਟਾਈਪ ਜਿਹਾ ਥੋੜ੍ਹਾ ਜਿਹਾ।
ਘਰੇਲੂ ਸਟੇਜ।
ਮੈਂ ਵੀਡੀਓ ਦੇਖੀ।
ਸਟੇਜ, ਹਾਂ।
ਸ਼ੋਅ ਥੱਲੇ ਹੀ ਸੀਗਾ ਨਾ।